ਹੋ ਗਏ ਆ ਤੇ ਸਭ ਤੋਂ ਪਹਿਲੇ ਅਸੀਂ ਇਹ ਸ਼ਾਹਪੁਰੀ ਦਰਵਾਜ਼ਾ ਐਂਟਰਸ ਕਰ ਰਹੇ ਹਾਂ। ਸ਼ਾਹਜਹਾਨ ਨੇ 1632 ਦੇ ਵਿੱਚ ਇਹ ਵਾਲਾ ਗੇਟ ਬਣਵਾਇਆ ਸੀ।
ਪਰਮਜੀਤ ਨਹੀਂ ਮੈਂ ਤਾਂ
ਠੀਕ ਹੋ ਗਿਆ।
ਹਾਂ।
ਤੇ ਰਣਜੀਤ ਸਿੰਘ ਨੇ ਅਗਲੀ ਹਵੇਲੀ ਵਿਖਾਵਾਂਗਾ ਤੁਹਾਨੂੰ
ਇੱਥੇ
ਵੀਡੀਓ ਬਣਾ।
ਹਾਂ, ਅੱਛਾ।
ਉੱਤੇ ਜਾ ਕੇ, ਠੀਕ ਹੈ ਜੀ।
ਨਹੀਂ, ਮਹਾਰਾਜਾ ਰਣਜੀਤ ਸਿੰਘ ਦਾ ਐਂਟਰੀ ਗੇਟ ਕਿਹੜਾ?
ਉਹ ਇਹੀ ਸੀ ਨਾ,
ਇਹੋ ਜਿਹੜੇ ਲੰਘੇ ਆ।
ਇਹ ਡਿੱਗਿਆ ਇੱਕ ਉੱਤੇ ਖੜਕ ਸਿੰਘ ਤੇ
ਇਹ ਡਿੱਗਿਆ ਸੀ, ਬਿਲਕੁਲ ਇਹੀ ਡਿੱਗਿਆ ਸੀ ਇਹਦਾ ਪਰਲੇ ਪਾਸੇ।
ਅੱਛਾ, ਇਹ ਡਿੱਗ ਪਿਆ ਸੀਗਾ।
ਤੇ
ਡੇਗਦਾ ਸੀ ਉਹਨਾਂ ਨੇ ਕਿ ਖੜਕ ਸਿੰਘ ਇਕੱਠੇ ਇਕੱਠੀ
ਖੜਕ ਸਿੰਘ ਦੀ ਹਵੇਲੀ ਉਤਲੇ ਪਾਸੇ ਵਿਖਾਵਾਂਗਾ ਤੁਹਾਨੂੰ ਹਲੇ।
ਅੱਛਾ।
ਮੜੀ ਇਕੱਠੀ ਸੀ ਨਾ ਇਹਨਾਂ ਦੀ, ਰਣਜੀਤ ਸਿੰਘ ਦੀ ਤੇ ਖੜਕ ਸਿੰਘ ਦੀ ਇੱਕੇ ਤੇ।
ਹਾਂਜੀ,
ਅੱਛਾ।
ਰਣਜੀਤ ਸਿੰਘ ਦਾ ਮਹਿਲ ਤੁਸੀਂ ਦੇਖੋਗੇ, ਉਹ ਮੇਰੇ ਨਾਲ ਤੁਹਾਡਾ ਐਡ ਹੈਗਾ।
ਖੜਕ ਸਿੰਘ ਦੀ ਤਾਂ ਉੱਤੇ ਆ।
ਤੇ ਰਾਣੀ ਜਿੰਦਾ ਦਾ ਮਹਿਲ ਵੇਖੋਗੇ, ਉਹਦੀ ਟਿਕਟ ਤੁਹਾਨੂੰ ਲੈਣੀ ਪੈਣੀ ਹੈ, 100 ਰੁਪਇਆ ਪਾਕਿਸਤਾਨੀ ਟਿਕਟ। ਜਿਹੜਾ ਰਣਜੀਤ ਸਿੰਘ ਵਾਲਾ, ਉਹ ਮੇਰੇ ਨਾਲ ਤੁਹਾਡਾ ਐਡ ਹੈ, ਉਹਦੇ ਅੰਦਰ ਤੁਹਾਨੂੰ ਤਲਵਾਰਾਂ ਸ਼ਲਵਾਰਾਂ ਸਾਰਾ ਸਮਾਨ ਤੁਹਾਨੂੰ ਵਿਖਾਵਾਂਗਾ,
ਰਾਣੀ ਜਿੰਦਾ ਜੇਲ੍ਹ।
ਅੱਛਾ, ਚਲੋ ਚਲੋ।
ਠੀਕ ਹੈ ਨਾ। ਜੇ ਉਤਲਾ ਵੇਖੋਗੇ ਤੇ ਉਹਦੀ ਟਿਕਟ ਤੁਹਾਨੂੰ ਸਾਹਮਣੇ ਉਹ ਵੇਖ ਲੈਣਾ ਉਹਨਾਂ ਨੇ ਟਿਕਟ ਲੈਦਾ ਲਾਈ।
ਸਾਰਾ ਹੀ।
ਨਹੀਂ ਵੀਰੇ, ਤੇਰੇ ਨਾਲ ਚਲੋ ਇਕੱਠਾ ਹੀ ਗੱਲ ਕਰੀਏ
ਹੋਰ
ਹਾਂ ਹਾਂ ਹਾਂ, ਜਿਹੜਾ ਮੇਰੇ ਨਾਲ ਜਿਹੜਾ ਤੇਰਾ
ਵੀ ਸਾਰਾ ਵੇਖਣਾ ਹੁਣ ਟਿਕਟਾਂ ਲਈ ਥੋੜੇ।
ਇੱਥੇ ਰੇਂਜ ਵੀ ਆ।
ਤੁਹਾਡੇ ਨਾਲ ਯਾਰ ਕੀ ਕੀਤਾ, ਠੀਕ ਹੈ ਨਾ।
ਆ ਦੋਸਾਂ ਪਈਆਂ ਇੱਥੇ ਫੋਟੋਆਂ ਲੱਗ।
ਆਵੇ
ਇੱਧਰ ਨੂੰ ਬਣਾ ਵੀਡੀਓ ਸਾਲੇ, ਕੱਲ ਕਿੱਥੇ ਬਣਾਈ?
ਇਹਨਾਂ ਜਿੱਪਰ ਨਹੀਂ ਲਾਉਂਦੀ ਜਿੱਥੇ ਨਾਲ ਲਾਈ ਆ,
ਹਾਂ,
ਕੱਲ ਤੇ ਮਰ ਗਿਆ ਤੁਰ ਤੁਰ ਕੇ, ਅੱਜ ਤੂੰ
ਉਸੇ ਤਰ੍ਹਾਂ ਹੀ ਖੜਾ।
ਉਸੇ ਤਰ੍ਹਾਂ ਹੀ।
ਮੇਰੇ ਨਾਲ ਆਇਆ।
ਨਾ, ਕੱਲ ਆਈ ਲੈ ਲਈ ਦੀ ਪੱਕੀ ਜੀ।
ਹਾਂ, ਕਿੰਨੇ ਪੈਸੇ ਦਿੱਤੇ ਈ?
ਇਹ ਬਈ ਮੈਂ ਵੀਡੀਓ ਨਾ YouTube ਤੇ ਪਾਉਣੀ ਆ।
ਆ ਦਰਵਾਜ਼ੇ ਕਿਹੜੇ ਨੇ?
ਪਾਣੇ ਆ ਪਾਓ।
ਹਾਂ, ਤੇ ਥੋੜਾ ਨਾ ਹੌਲੀ ਚੱਲ ਵੀਰੇ, ਹੌਲੀ ਚੱਲ ਮਾੜਾ ਜਿਹਾ।
ਕਿਉਂ ਭਾ, ਆ ਦਰਵਾਜ਼ੇ ਕਿਹੜੇ ਨੇ?
ਇਹ ਹੁਣ ਤੁਹਾਨੂੰ ਇਹ ਸਾਹਮਣਾ ਆਲਮਗੀਰੀ ਦਰਵਾਜ਼ਾ ਹੈ।
ਆਹ ਤੇ ਦੇਖ ਲੈ।
ਇਹ ਔਰੰਗਜ਼ੇਬ ਆਲਮਗੀਰ ਨੇ ਇਸ ਗੇਟ ਨੂੰ ਬਣਵਾਇਆ ਸੀ।
ਕਿਹੜੇ ਨੂੰ?
ਇਹ ਸਾਹਮਣੇ ਇੱਥੇ ਝੰਡਾ ਲੱਗਾ ਹੈ ਜੀ।
ਅੱਛਾ,
1673 ਚ ਇਹਦੀ ਟਾਈਮਿੰਗ ਹੈ, ਠੀਕ ਹੋ ਗਿਆ। ਤੇ ਇਹ ਬਿਲਡਿੰਗ ਜਿਹੜੀ ਵੇਖ ਰਹੇ ਹੋ, ਇਹ ਰਾਇਲ ਕਿਚਨ ਜੇ, ਖਾਣਾ ਤਿਆਰ ਹੋਣਾ ਉੱਥੇ, ਜਿੱਥੇ ਖਾਣਾ ਵਗੈਰਾ ਤਿਆਰ ਹੁੰਦਾ ਸੀ।
ਅੱਜ ਰੀਡ ਵੀ ਚਲਾ, ਇੱਕ ਥਾਂ ਬਣਾ ਲਓ।
ਹਾਂ, ਬੁਰਚੀ ਖਾਣਾ ਕਹਿ ਸਕਦੇ ਹੋ। ਨਹੀਂ ਉਹਨਾਂ ਨੂੰ
ਇਹ ਤਾਂ ਬਹੁਤ ਜਗ੍ਹਾ ਨੂੰ ਹੈ ਕਿਲਾ ਜੀ ਇਹ।
Bhutto jail, royal kitchen.
ਬੀਬੀਆਂ ਜਾਰੀਆਂ ਘੁੰਮਣ ਡੀਆਂ ਔਖੀਆਂ ਹੋ।
ਹੁਣ ਤੁਹਾਨੂੰ ਲੈ ਕੇ ਚੱਲਾਂ, ਸਭ ਤੋਂ ਪਹਿਲੇ ਮੈਂ ਰਣਜੀਤ ਸਿੰਘ ਦੀ ਮਹਿਲ ਦੇ ਅੰਦਰ ਲੈ ਕੇ ਚੱਲਾਂ ਜੀ, ਠੀਕ ਹੈ। ਜਿੱਥੇ ਤੁਹਾਨੂੰ ਤੁਹਾਡਾ ਸਮਾਨ ਵਿਖਾਉਣ ਲੱਗਾ ਜ਼ਰਾ ਮੈਂ।
ਜਿੱਥੇ ਬੰਦੂਕਾਂ ਵਗੈਰਾ
ਹਾਂਜੀ ਹਾਂਜੀ, ਉੱਥੇ ਹੀ ਉੱਥੇ
ਆ ਸੀਗੀਆਂ, ਆ ਸੀਗੇ ਪੀੜੀਆਂ ਪੂੜੀਆਂ।
ਹਾਂ।
ਆਵੇ ਆਵੇ।
ਲੈ ਕੇ ਚੱਲੇ ਜੇ। ਇਹ ਮਹਾਰਾਜਾ ਰਣਜੀਤ ਸਿੰਘ ਦੀ ਹਵੇਲੀ ਏ।
ਅੱਛਾ।
ਖੜਕ ਸਿੰਘ ਸੁਣਿਆ ਜੀ ਨਾਂ ਉਹਦਾ ਵੀ, ਉਹ ਵਜ਼ੀਰ ਵੀ ਗੁਜ਼ਰਿਆ ਵੇ ਇੱਥੇ ਦਾ, ਠੀਕ ਏ।
ਵੇੜੇ ਕਰ। ਆਹੋ।
ਉਹਦੀ ਹਵੇਲੀ ਬਾਅਦ ਚ ਵਿਖਾਵਾਂਗਾ, ਉਹਦੇ ਅੰਦਰ ਨਹੀਂ ਜਾ ਸਕਦੇ, ਉਹ ਹਲੇ ਬਣਨ ਦਈ ਏ। ਇਹ ਬਣ ਗਈ ਏ ਜੀ।
ਨਹੀਂ, ਮੇਰੀ ਗੱਲ ਸੁਣ, ਇੱਥੋਂ ਤੋਂ ਕਰੀ ਲਿਆਉਂ।
ਹਾਂ, ਦੇਖੋ, ਇਹ ਪੁਰਾਣੀ ਪੇਂਟਿੰਗ ਹੈ, ਦਰਿਆਏ ਰਾਵੀ ਜਦੋਂ ਨਾਲ ਵਗਦਾ ਸੀ। ਇਸ ਪੇਂਟਿੰਗ 'ਚ ਚੈੱਕ ਕਰੋ, ਤੁਹਾਡਾ ਗੁਰਦੁਆਰਾ ਨਾਲ ਨਹੀਂ ਹੈਗਾ, ਠੀਕ ਏ। ਇਹ ਮੁਗਲਾਂ ਨੇ ਬਣਾਈ, ਉਸ ਤੋਂ ਬਾਅਦ ਸਿੱਖ ਕਲਚਰ ਆਇਆ ਤੇ ਗੁਰਦੁਆਰਾ ਇੱਥੇ ਬਣਿਆ ਹੈ। ਮੈਂ ਇੱਥੇ ਹੀ ਆਏ ਹੋ ਨਾ?
ਹਾਂ, ਖਿੱਚ ਲਾ।
ਹਾਂ, ਇੱਧਰ ਅੱਗੇ ਆਓ। ਕਿੰਨੇ ਦਿਨ ਤੋਂ ਬਾਅਦ ਯਾਰ ਐਵੇਂ ਪੁੱਛਿਆ ਕਰੋ।
ਇਹ ਵੇਖੋ ਜੀ, ਮੁਗਲ ਦੌਰ ਦੀਆਂ
ਭੈਣ ਜੀ, ਇੱਥੇ ਫੋਟੋਗ੍ਰਾਫੀ ਨਹੀਂ
ਅੱਛਾ, ਨਹੀਂ।
ਤਲਵਾਰਾਂ ਨੇ।
ਲਿਖਿਆ ਹੈ ਤੁਹਾਡੇ ਕੋਲ।
ਨਹੀਂ, ਕੱਲਾ ਫੂਡ ਅਲਾਉਡ ਨਹੀਂ ਲਿਖਿਆ।
ਨਾਲ ਉਹ ਵੀ ਲਿਖ ਕੇ ਲਾਇਆ।
ਲਿਖ ਕੇ ਲਾਇਆ, ਚੱਲ ਬਣਾਉਣ ਦੇ ਇਹਨੂੰ ਕੁਝ। ਮੁਗਲ ਦੌਰ 'ਚ ਇਸਤੇਮਾਲ ਹੋਈਆਂ। ਇਹ ਜੀ ਤੁਹਾਡੀਆਂ ਨੇ ਸਿੱਖ ਦੌਰ 'ਚ ਇਸਤੇਮਾਲ ਹੋਈਆਂ। ਰਣਜੀਤ, ਖੜਕ ਸਿੰਘ, ਦਲੀਪ ਸਿੰਘ, ਸ਼ੇਰ ਸਿੰਘ, ਇਹ ਉਹਨਾਂ ਨੇ ਇਸਤੇਮਾਲ ਕੀਤੀਆਂ। ਭੈਣੇ ਵੇਖੋ, ਖੂਨ ਲੱਗਾ ਇਹ ਨਾਲ ਨਜ਼ਰ ਆ ਰਿਹਾ ਜੀ, ਬਲੱਡ ਦੇ ਨਿਸ਼ਾਨ ਅਸਲ ਨੇ, ਠੀਕ ਹੈ।
ਹਾਂ।
ਇਹ ਜਿਹੜੀਆਂ ਜੇ ਇਹ ਅੰਗਰੇਜ਼ਾਂ ਦੀਆਂ ਜੇ। ਭੈਣੇ ਤੇ ਨਾਲ ਆ ਫਿਰ ਕਹੇਂਗੀ ਦੱਸਿਆ ਵੀ ਕੁਝ ਨਹੀਂ।
ਉਹਨੂੰ ਸੁਣਦਾ ਨਹੀਂ। Don't worry, ਹਾਂ, don't worry.
ਨਹੀਂ ਸੁਣਦਾ, ਘੱਟ ਹੈ ਫਿਰ ਠੀਕ। ਅੱਗੇ ਆਓ ਜੀ। ਇਹ ਅੰਗਰੇਜ਼ ਦੌਰ 'ਚ ਇਸਤੇਮਾਲ ਹੋਈਆਂ ਜੇ। ਉਹ ਪਿਛਲੀਆਂ ਮੁਗਲਾਂ ਸਿੱਖਾਂ ਦੀਆਂ, ਇਹ ਅੰਗਰੇਜ਼ਾਂ ਦੀਆਂ ਜੇ।
ਹਾਂ।
ਠੀਕ ਹੋ ਗਿਆ ਜੀ, ਅੰਗਰੇਜ਼ ਦੌਰ 'ਚ ਇਸਤੇਮਾਲ ਕੀਤੀਆਂ ਜੀ।
ਹਾਂ।
ਇਹ ਮੇਰੇ ਭਰਾ ਢੋਲ ਆ ਗਿਆ, ਬਾਅਦਬ ਬਾਮੁਲਾਹਿਜ਼ਾ ਹੋਸ਼ਿਆਰ ਢੋਲ ਮਿਊਜ਼ਿਕ ਸਮਾਨ ਇਹ ਸਿੱਖਾਂ ਦੇ ਦੌਰ 'ਚ ਇਸਤੇਮਾਲ ਹੋਇਆ ਜੀ, ਠੀਕ ਹੈ।
ਹਾਂ।
ਤੇ ਉਹ ਬਰਛੇ, ਚਾਕੂ, ਹਥੌੜੇ, ਇਹ ਗੋਲੇ ਵਗੈਰਾ ਇਹ ਵੀ ਸਿੱਖਾਂ ਨੇ ਇਸਤੇਮਾਲ ਕੀਤੇ ਨੇ। ਠੀਕ ਹੋ ਗਿਆ ਜੀ। ਇੱਧਰ ਆਓ ਜੀ। ਇਹ ਲਈ ਜਿਹੜੀਆਂ ਜੀ, ਇਹ ਰਣਜੀਤ ਸਿੰਘ, ਦਲੀਪ ਸਿੰਘ, ਸ਼ੇਰ ਸਿੰਘ ਤੇ ਖੜਕ ਸਿੰਘ, ਇਹ ਸਿੱਖਾਂ ਨੇ ਇਸਤੇਮਾਲ ਕੀਤੀਆਂ ਜੀ।
ਹਾਂ।
खड़क सिंह के खड़कने से खड़कती हैं खिड़कियां, खिड़कियों के खड़कने से खड़कता है ਖੜਕ ਸਿੰਘ।
ਖੜਕਤਾ ਹੈ ਖੜਕ ਸਿੰਘ।
ਮੁਹਾਵਰਾ ਤੁਸੀਂ ਸੁਣਿਆ ਹੋਣਾ।
ਸਾਡੇ
ਇਹ ਉਹਨਾਂ ਦਾ। ਇਹ ਵੇਖੋ ਜੀ ਜ਼ਰਾ,
ਮੈਂ ਉੱਪਰ ਜਾਊਂਗਾ।
ਹੱਥ ਨਹੀਂ ਲਾਣੀ ਕਿਸੇ ਚੀਜ਼ ਨੂੰ।
ਇਹ ਉਸ ਦੌਰ ਦੇ ਤੀਰ ਕਮਾਨ ਜੇ, ਸਿੱਖਾਂ ਨੇ ਵੀ ਇਸਤੇਮਾਲ ਕੀਤੇ ਤੇ ਮੁਗਲਾਂ ਨੇ ਵੀ ਕੀਤੇ ਜੇ।
ਬਣਾ ਦੇ।
ਤੇ ਇਹ ਜੇ ਅੰਗਰੇਜ਼ਾਂ ਦੀਆਂ ਯੂਰਪੀਅਨ ਸੰਗੀਨ ਬੰਦੂਕਾਂ ਦੇ ਅੱਗੇ ਲੱਗਦੀਆਂ ਸਨ, ਜਦੋਂ ਗੋਲੀਆਂ ਖਤਮ ਹੋ ਜਾਂਦੀਆਂ ਸਨ ਤੇ ਉਦੋਂ ਸੇਫਟੀ ਬਚਾਓ।
ਫਿਰ ਇਹ ਲਾ।
ਅਗਲੇ ਪਾਸੇ ਆਓ ਤਾਂ ਘੋੜੀ
ਇੱਧਰ ਆ।
ਪੌੜੀ ਨਾਲ।
ਵਾਹ।
ਇਹ ਵੇਖੋ ਜੀ, ਇਹ ਮਹਾਰਾਜਾ ਰਣਜੀਤ ਸਿੰਘ ਸਾਹਿਬ ਨੇ ਲਾਇਨ ਆਫ the Punjab ਕਿਹਾ ਜਾਂਦਾ ਜੀ, ਠੀਕ ਹੈ ਜੀ।
ਮਹਾਰਾਜਾ ਦੀ। ਲੈ ਕੇ ਤੇ ਫੋਟੋ ਲੈ।
ਇਹ ਵੇਖ ਲਓ, ਉਰਦੂ ਪੜ੍ਹ ਲੈਂਦੇ ਸਾਡੇ ਲਈ ਕਿ ਨਹੀਂ?
ਬਣੀ ਜਾਂਦੀ ਵੀਡੀਓ।
ਨਹੀਂ, ਲਾਈਨ ਆਫ ਪੰਜਾਬ ਮਹਾਰਾਜਾ ਰਣਜੀਤ ਸਿੰਘ।
ਇਹ ਵੇਖੋ, ਇਹ ਕੀ ਲਿਖਿਆ, ਪੜ੍ਹ ਲੈਂਦੇ ਕਿ ਨਹੀਂ?
ਕੀ ਲਿਖਿਆ ਦੱਸੋ?
ਨਹੀਂ ਨਹੀਂ,
ਮਿਊਜ਼ੀਅਮ ਦੇ ਅੰਦਰ ਫੋਟੋਗ੍ਰਾਫਰੀ ਮਨਾ ਹੈ।
ਚਲੋ ਮੈਂ ਆਪਾਂ ਕਰ ਲਾਂਗੇ।
ਹਾਂ, ਕਰ ਲੈਣਾ। ਇੱਧਰ ਆਓ, ਹੁਣ ਤੁਹਾਡੇ ਤੇ ਵੀ ਦਿਖਾਉਂਦੇ ਆ। ਅੱਗੇ ਜਾਓ।
ਬੰਦ ਕਰ ਦਈਏ ਫਿਰ ਬਸ।
ਦੇ ਦਾਂਗੇ ਮੈਨੂੰ ਸੌ।
ਹਾਲਾਂਕਿ ਆ ਪਹਿਲੇ ਅੱਗੇ ਆ, ਖੁਲਾਇਆ ਤੇਰੇ ਤੇ ਅੰਦਰ ਉਧਰ।
ਅਸਲੀ ਹੈ
ਬੰਦੂਕਾਂ ਬੰਦੂਕਾਂ।
ਘੋੜੀ ਜੀ।
ਇਹ ਬਾਬੇ ਤੁਹਾਡੇ ਦੀ ਘੋੜੀ ਜੀ ਜੀ, ਇਸ ਘੋੜੀ ਦਾ ਨਾਂ ਜੀ ਲੈਲਾ।
ਅੱਛਾ
ਅੱਛਾ।
ਅੱਛਾ, ਇਹ ਲੈ ਲੈ।
ਇਹਨੂੰ ਕੈਮੀਕਲ ਲਾਇਆ ਜੋ ਉਸ ਟਾਈਮ ਦਾ ਸਟਫਿੰਗ ਕਰਾ ਕੇ ਰੱਖਿਆ। ਰਣਜੀਤ ਸਿੰਘ ਨੇ ਇਹਦੇ ਉੱਤੇ ਸ਼ਾਹੀ ਸਫ਼ਰ ਕੀਤੇ, ਜੰਗਾਂ ਲੜੀਆਂ।
ਅੱਛਾ,
ਜਦੋਂ ਇਹਦੀ ਡੈਥ ਹੋਈ ਹੈ ਨਾ, ਤੇ ਇਹਨੂੰ ਫਨੂਸ ਲਾ ਕੇ ਇੱਥੇ ਕੈਮੀਕਲ ਲਾ ਕੇ ਰੱਖਿਆ ਹੈ, ਠੀਕ ਹੈ ਜੀ।
ਅੱਛਾ।
ਇਹ ਅਸਲੀ ਘੋੜੀ ਆ।
ਅਸਲੀ ਹੈ ਇਹ। ਵਾਹਿਗੁਰੂ ਵਾਹਿਗੁਰੂ। ਅੱਛਾ ਅੱਛਾ।
ਜਨ ਫੋਟੋ ਖਿੱਚੀ ਤੇ ਤੇਰੇ ਫੋਨ ਚੋਂ
ਅੱਛਾ, ਇਹਨੂੰ ਇਹ ਮੇਰੇ ਅੱਜ ਮੈਨੂੰ ਬਣਾ ਦੇ ਦੇ ਦੇ।
ਬਣਾ
ਵੀਡੀਓ ਖੋਲ ਕੇ ਦੇ ਦੇ।
ਥੱਲੇ ਹੀ ਖਿੱਚੇਗੀ।
ਆਹੋ, ਵੀਡੀਓ ਖੋਲ ਦੇ ਮੈਨੂੰ, ਚੱਲ ਮੈਂ ਆਪੇ ਬਣਾ। ਅੱਛਾ, ਇਹ ਜੀਂਦੀ ਚ ਘੋੜਾ।
ਆ ਵਿੱਚ ਖਿੱਚੀ, ਮੇਰਾ ਫੋਨ ਹੀ ਫੜਾਇਆ ਸੀ।
ਪੁਰਾਣਾ ਨਹੀਂ ਕਹਿੰਦੀ, ਪਤਾ ਨਹੀਂ ਕੀ ਹੋ ਗਿਆ ਇਹਨੂੰ।
ਅੱਛਾ,
10 ਫੁੱਟ, 12 ਫੁੱਟ, 15 ਫੁੱਟ, 18 ਫੁੱਟ ਕੱਦ। ਇਹ ਕੀ ਹੈ? ਇਹ ਬੰਦੂਕਾਂ ਨੇ ਨਾ, ਬੰਦੂਕਾਂ ਸ਼ਾਹੀ ਗਾਰਡਾਂ ਤੇ ਇਸਤੇਮਾਲ ਹੋਈਆਂ ਨੇ।
ਬੰਦੂਕਾਂ ਇਹ।
ਆਓ
ਦੇਖੋ ਬੰਦੇ ਕਿੱਡੇ ਲੰਬੇ ਹੋਣਗੇ ਤਾਂ ਬੰਦੂਕਾਂ ਉਹਨਾਂ ਦੀਆਂ ਐਡੇ ਐਡੇ ਲੰਬੀਆਂ। ਦੇਖੋ 12 ਫੁੱਟ 11 ਫੁੱਟ ਕਿਸੇ ਦੇ ਤਾਂ ਹੱਥ ਲੱਗਿਆ।
ਹੱਥ ਕਾ ਚਲਾਈ ਇੰਨੀ ਆ ਪੰਜਾਬ।
ਵੀਡੀਓ ਬਣਾਈ ਹੈ।
ਇਹ ਵੇਖੋ ਜੀ, ਉਸ ਦੌਰ 'ਚ ਜੰਗ ਹੋਈ, ਸਿੱਖਾਂ ਨੇ ਅੰਗਰੇਜ਼ਾਂ ਨਾਲ ਲਾ ਕੇ ਜੰਗ ਕੀਤੀ ਸੀ। ਠੀਕ ਹੈ ਨਾ?
ਹਾਂ ਹਾਂ।
ਇਹ ਉਹਨਾਂ ਜੰਗਾਂ ਦੀਆਂ ਤਸਵੀਰਾਂ ਨੇ ਸਾਰੀਆਂ। ਠੀਕ ਹੈ ਭੈਣੇ, ਆ ਜੀ, ਅੱਗੇ ਆਓ ਜੀ।
ਹਾਂਜੀ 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 ਹਾਂਜੀ।
ਦੇਖੋ ਗਾਇਜ਼, ਛੱਤ ਕਿਸ ਤਰ੍ਹਾਂ ਦੀ ਬਣੀ ਹੈ, ਡਿਜ਼ਾਈਨ ਦੇਖੋ ਛੱਤ ਦਾ।
ਘੋੜਾ ਉਹ ਹੀ ਆ ਜੇ, ਘੋੜਾ ਉਹ ਹੀ ਆ ਤੇ ਜਿੰਦੇ ਹੀ। ਅੱਛਾ, ਹਾਂ।
ਬੈਟਲ ਆਫ ਫਰੁਖਸ਼ੀਅਰ, ਇਹ ਫਰੁਖਸ਼ੀਅਰ ਦੀ ਜਿਹੜੀ ਲੜਾਈ ਹੋਈ ਆ ਉਹ ਵਾਲਾ।
ਚਾਬੀ ਲਾਵਾਂ
ਅੱਛਾ, ਜਿੰਦੇ ਲਾ ਕੇ ਤੇ ਫਿਰ ਇਹਨੂੰ ਵੇਚ ਵਿਚਾਰਾ ਕਿਸ ਤਰ੍ਹਾਂ।
ਦੇ ਦੇ 500 ਰੁਪਏ।
The Sikh Battle of 595।
ਮੈਂ 50 ਰੁਪਏ ਪਾਕਿਸਤਾਨੀਆਂ ਦੇ ਨਾਲ ਕੀ ਆ। ਵੇਖੋ ਜੀ, ਇਹ ਉਸ ਟਾਈਮ ਦੀਆਂ ਬੰਦੂਕਾਂ ਆ ਗਈਆਂ। ਇਹ ਅੰਗਰੇਜ਼ਾਂ ਦੀਆਂ ਹੀ ਭੈਣੇ, ਅੰਗਰੇਜ਼ਾਂ ਦੀਆਂ।
ਠੀਕ ਹੈ।
ਇਹ ਜਿਹੜੀ ਦੇਖ ਰਹੇ ਹੋ, ਇਹ ਵੀ ਅੰਗਰੇਜ਼ਾਂ ਦਾ ਸਮਾਨ ਜੀ। ਤੇ ਇਹ ਜਿਹੜਾ ਵੇਖਦੇ ਹੋ ਨਾ, ਇਹ ਸਿੱਖਾਂ ਦਾ ਵੀ ਹੈ ਤੇ ਅੰਗਰੇਜ਼ਾਂ ਦਾ ਵੀ ਇਸਤੇਮਾਲ ਕੀਤਾ ਉਹਨਾਂ ਨੇ ਜੰਗਾਂ 'ਚ।
ਹਾਂ, ਥੋੜਾ ਫੋਟੋ ਖਿੱਚ ਦੇ
ਇਹ ਸੀਨਾ ਆ ਗਿਆ, ਬਾਜ਼ੂ ਆ ਗਏ, ਕੈਪ ਆ ਗਈ, ਬਦਾਨ ਆ ਗਈ, ਥਾਈਆਂ ਆ ਗਈਆਂ, ਪੂਰੀ ਬੋਡੀ ਦਾ ਸਮਾਨ ਹੈ ਨਾ।
ਤੇਰੇ ਫੋਨ। ਮੈਂ ਵੀਡੀਓ ਬਣਾਈ ਨਹੀਂ ਆ।
ਇਹ ਉਹਨਾਂ ਦੀਆਂ ਤੋਪਾਂ ਆ ਗਈਆਂ, ਬੈਲਟਾਂ ਆ ਗਈਆਂ, ਚਾਕੂ ਆ ਗਏ, ਹਥੌੜੇ ਆ ਗਏ, ਸਾਰਾ ਜੰਗੀ ਸਮਾਨ ਆ ਗਿਆ ਜੀ। ਤੁਸੀਂ ਨਾ ਜਾਓ, ਤੁਸੀਂ ਵੇਖ ਕੇ ਆਓ ਯਾਰ।
250 ਰੁਪਈਆ ਲੱਗਿਆ ਤੇ ਸਾਨੂੰ ਉਹ ਗੁਰੂ ਰਾਮਦਾਸ ਨੇ।
ਓਏ, ਮੈਂ ਇਹਦੇ ਨਾਲ ਕੋਈ ਧੋਖਾ ਫਰੇਬ ਨਹੀਂ ਹੈਗਾ। ਮੈਂ ਜੋ ਆਖਾਂਗਾ ਉਹ ਕਰਾਂਗਾ, ਜੋ ਆਖਾਂਗਾ ਉਹ ਕਰਾਂਗਾ। ਹਾਂਜੀ।
ਅਸਾਂ
ਗਾਇ ਅਸੀਂ ਹੈਗੇ ਹੁਣ ਉੱਤੇ, ਇਹਨੂੰ ਬਣਵਾਇਆ ਸ਼ਾਹਜਹਾਂ ਨੇ। ਇੱਥੇ ਫੋਟੋ ਖਿੱਚ।
ਇਹ ਵੱਡੇ ਘਰਾਂ 'ਚ ਰਹਿੰਦੇ।
ਤੂੰ ਤੇਰਾ ਫੋਨ ਮੈਨੂੰ ਫੜਾ ਦੇ, ਜਦੋਂ ਫੋਟੋਆਂ ਖਿੱਚਣੇ ਹੁਣ ਆਇਆ ਤਾਂ ਫੋਟੋ ਅੱਡ ਅੱਡ ਤੈਨੂੰ ਕਹੀ ਜਾਊਂਗੀ। ਮੈਂ ਮੇਰੇ ਫੋਨ ਵੀਡੀਓ ਬਣਾਈ ਜੰਨੀ ਆ।
ਇਹ ਉਦੋਂ ਦਾ ਸਾਰਾ ਕੁਝ ਐਡੇ ਵੱਡੇ ਘਰਾਂ 'ਚ
ਭਰਨ ਵਾਲਾ ਹੀ ਹੁਣ ਫੋਨ।
ਆ ਖਿੱਚ ਦੇ ਇੱਥੇ ਕੱਢ ਕੇ
ਰਹਿੰਦੇ।
ਨਾ ਨਾ ਲੱਗਿਆ।
ਫੋਟੋ ਖਿੱਚ ਦੇ।
ਲਾ ਫੋਟੋ ਲਾ ਮਾਈ ਦੀ ਓਏ।
ਕਿੱਥੋਂ ਤਾਈਂ ਆ ਮਾਂ, ਕਿੰਨਾ ਘਰ ਆ, ਐਡੇ ਵੱਡੇ ਘਰ 'ਚ ਰਹਿੰਦੇ ਸੀ।
ਓਏ, 42 ਏਕੜ ਏ ਮੇਰੀ ਇਹ ਖਾਲਾ, 42 ਏਕੜ ਨੂੰ ਸਮਝਦੇ ਹੋ?
ਹਾਂਜੀ।
42 ਕਿੱਲੇ।
42 ਕਿੱਲੇ ਆ, 42 ਕਿੱਲਿਆਂ 'ਚ ਆ ਕਿੱਲਾ।
42, 42। ਹਾਂਜੀ, 42 ਕਿੱਲਿਆਂ 'ਚ ਆ। ਆਓ ਜੀ।
ਤੇ ਇਹਦੇ ਚ ਪਰਜਾ ਵੀ ਰਹਿੰਦੀ ਸੀ, ਨੌਕਰ ਸਿਪਾਹੀ ਸਪੂਈ ਸਾਰੇ ਇੱਥੇ ਹੀ ਰਹਿੰਦੇ ਹੁੰਦੇ ਸੀ।
ਹਾਂਜੀ, ਆਓ ਜੀ, ਆਓ।